ਕੀ ਹਾਲ ਚਾਲ ਜੀ ਦੋਸਤੋ, ਠੀਕ ਠਾਕ ਜੀ?
ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੀ?
ਹੁਣ ਆਪਾਂ ਚਾਹ ਪਾਣੀ ਪੀ ਲਿਆ, ਰੋਟੀ ਪਾਣੀ ਛਕ ਲਿਆ।
ਹਾਂਜੀ, ਠੀਕ ਸਕਦੇ ਤੁਹਾਡੇ।
ਆਪਾਂ ਆਏ ਸੀ ਵੀਰੇ ਦੇ ਘਰੇ ਤੇ ਵੀਰ ਕਹਿੰਦਾ ਤੁਹਾਨੂੰ ਵਧੀਆ ਜਗ੍ਹਾ ਤੇ ਘੁਮਾ ਕੇ ਲਿਆਉਂਦੇ ਆ, ਤੇ ਹੁਣ ਆਪਾਂ ਚੱਲੇ ਆ ਘੁੰਮਣ
ਹਾਂਜੀ, ਜਗ੍ਹਾ ਤੇ ਇਹਨਾਂ ਨੂੰ ਹੁਣ ਲੈ ਕੇ ਜਾਣਾ ਸੁਲਤਾਨਪੁਰ ਲੋਧੀ ਬੇਰ ਸਾਹਿਬ।
ਸ਼੍ਰੀ ਬੇਰ ਸਾਹਿਬ।
ਪਰ ਲੋਧੀ ਮੱਥਾ ਟੇਕ ਕੇ ਆਉਂਦੇ ਬਾਬਾ ਜੀ ਦੇ।
ਹੁਣ
ਬਾਬਾ ਜੀ
ਆਪਾਂ ਆਪਾਂ
ਹਾਂ,
ਤੇ ਜਾਂਦੇ ਹਾਂ,
ਸੋ ਵਲੌਗ ਨਾਲ ਬਣੇ ਰਹੋ ਤੇ
ਗੁਰਦੁਆਰੇ ਮੱਥਾ ਟੇਕਣ ਚੱਲੇ।
ਤੁਹਾਨੂੰ ਅਪਡੇਟ ਦਿੰਦੇ ਰਹਾਂਗੇ।
ਬਹੁਤ ਬਹੁਤ ਵਧੀਆ ਮਤਲਬ ਜਗ੍ਹਾ ਵਾ, ਇਤਿਹਾਸਿਕ ਆ ਗੁਰੂ ਨਾਨਕ ਦੇਵ ਜੀ ਦੀ।
ਹੁਣ ਮੈਂ ਵੀ ਬੋਲਣ ਲੱਗ ਗਿਆ ਤੇ ਮੇਰਾ ਗਲਾ ਠੀਕ ਹੋ ਗਿਆ।
ਬੋਲਣ ਆਪਣਾ
ਬਸ ਇੱਕ ਗੋਲੀ ਲਾਓ।
ਬੋਲਣੇ ਲੱਗੀ।
ਬੋਲਣੇ ਲੱਗੀ।
ਤੇ ਇਹਨਾਂ ਨੇ ਗੋਲੀ ਲੈਤੀ, ਇਹਨਾਂ ਦਾ ਪਹਿਲਾਂ ਗਲਾ ਖਰਾਬ ਸੀ, ਮੈਂ ਬੋਲ ਨੀ ਪਾਏ ਸੀ, ਹੁਣ ਮਸਾਂ ਹੀ ਬੋਲਿਆ, ਸ਼ੁਕਰ ਆ।
ਆ ਜਾਓ ਹੁਣ ਚੱਲੀਏ ਫਿਰ, ਆ ਜਾਓ ਆ ਜਾਓ ਆ ਜਾਓ ਆ ਜਾਓ।
ਚਲੋ ਜੀ, ਆਪਾਂ ਚੱਲੇ ਆ।
ਗੱਡੀ ਛੱਡੀ ਰੈਡੀ ਆਪਣੀ?
ਰੈਡੀ ਰੈਡੀ ਰੈਡੀ।
ਓਕੇ, ਉਹਦੇ ਗਰੀਬੀ
ਗੱਡੀ ਆਪਣੀ ਰੈਡੀ ਆ। ਕਰ ਦੋ ਜੀ ਬੰਦ।
ਆ ਜਾਓ ਫਿਰ।
ਆ ਬਾਈ।
ਚਲੋ ਦੋਸਤੋ, ਹੁਣ ਆਪਾਂ ਚੱਲੇ ਜੀ, ਚੱਲੇ ਗਏ ਜੀ ਸਾਰਾ।
ਬਾਹਰ ਆਂਦਾ ਪੰਡ ਵੀਰ ਨਾਲੇ।
ਚੱਲੀਏ, ਬਹਿ ਗਏ ਸਾਰੇ? ਹਾਂਜੀ ਹਾਂਜੀ, ਚਲ ਆਪਾਂ ਹੀ ਬਹਿ ਜਾਈਏ ਫਿਰ।
ਹਾਂ
ਚਲੋ ਜੀ, ਚਲੋ ਹੁਣ ਆਪਾਂ ਚੱਲੇ ਆ।
ਬਾਏ ਮੰਮੀ ਦਾਦੀ, ਮੰਮੀ ਦਾਦੀ ਬਾਏ।
ਮੰਮੀ ਦਾਦੀ
ਓਕੇ,
ਬਾਏ ਕਰਤਾ। ਹਾਂਜੀ, ਕਿੱਥੇ ਪਹੁੰਚ ਗਏ ਆਪਾਂ?
ਆਪਾਂ ਆਪਾਂ ਬਾਵਾ ਦੂਰ ਆ ਗਏ
ਉਹ ਕਿੱਥੇ ਪਹੁੰਚ ਗਏ?
ਆਪਾਂ ਪਹੁੰਚ ਗਏ ਦਰਿਆ ਤੇ, ਸਤਲੁਜ ਦਰਿਆ ਤੇ।
ਸਤਲੁਜ ਦਰਿਆ ਦੇ ਕੰਢੇ।
ਉਹ ਵੇਖੋ ਜੀ ਸਤਲੁਜ ਦਰਿਆ,
ਕੰਡੇ।
ਕਿਆ ਘੈਂਟ ਵਿਊ ਆ ਨਾ ਇੱਥੇ ਬੈਠ ਓਏ,
ਹਾਂ।
ਵਿਊ ਬਹੁਤ ਹੈ।
ਵਿਊ ਦੇਖੋ, ਵਿਊ ਚੈੱਕ ਕਰੋ ਵਿਊ। ਇਹ ਤਾਂ ਅੰਮ੍ਰਿਤਸਰ ਵੱਲ ਨੂੰ ਜਾਈ ਜਾਂਦੇ ਆਪਾਂ।
ਚੈੱਕ ਕਰ।
ਨਹੀਂ ਜੀ।
ਬਸ ਬਸ ਐਵੇਂ ਹੀ ਸਮਝ ਲਓ।
ਲਓ ਜੀ, ਆਪਾਂ ਪਹੁੰਚ ਗਏ ਸੁਲਤਾਨਪੁਰ ਲੋਧੀ ਗੇਟ ਦੇ ਵਿੱਚ।
ਹਾਂਜੀ,
ਐਂਟਰ ਹੋਣ ਜਾ ਰਹੇ ਹਾਂ
ਸੋ ਆਪਾਂ ਅੱਗੇ ਚੱਲਦੇ ਆਂ, ਅੱਗੇ ਟੇਕਦੇ ਆਂ ਮੱਥਾ।
ਹਾਂਜੀ, ਹੁਣ ਆਪਾਂ ਪਹੁੰਚਣ ਵਾਲੇ ਜੇ।
ਬੇਰ ਸਾਹਿਬ।
ਆਪਾਂ ਲਾਗੇ ਰਹਿ ਗਏ ਨਾ ਭਾਜੀ? ਨੇੜੇ ਰਹਿ ਗਏ।
ਲਾਗੇ ਲਾਗੇ ਬਸ ਬਸ ਪਹੁੰਚਣੇ ਵਾਲੇ ਆ। ਆਗਾ ਪਹੁੰਚ ਕੇ ਤੁਹਾਨੂੰ ਦਿਖਾਉਨੇ ਆ ਆਪਣੇ ਬੇਰ ਸਾਹਿਬ ਦਾ ਵਿਊ ਕਿੱਦਾਂ ਵਾ, ਹਨਾ।
ਅਸੀਂ ਨਹੀਂ ਉਹਦੇ
ਪਹਿਲਾਂ ਆਊਗਾ ਬੇਬੇ ਨਾਨਕੀ ਗੁਰਦੁਆਰਾ।
ਸੋ ਸਾਰੇ ਜਣੇ ਜਰੂਰ ਆਇਓ, ਬਾਕੀ ਸਾਰਿਆਂ ਨੂੰ ਪਤਾ ਹੀ ਆ ਇਤਿਹਾਸਿਕ ਆਪਣਾ ਗੁਰਦੁਆਰਾ ਸਾਹਿਬ ਆ। ਸੋ ਸਾਰੇ ਜਣੇ ਜਰੂਰ ਆਇਓ ਇੱਕ ਵਾਰੀ।
ਹੁਣ ਪਹੁੰਚ ਗਏ ਭਾਜੀ?
ਹਾਂਜੀ, ਇਹ ਆਪਾਂ ਦੂਸਰੇ ਗੁਰਦੁਆਰੇ ਪਹੁੰਚ ਗਏ ਆ, ਬੇਬੇ
ਪਹੁੰਚ ਗਏ ਆ।
ਬੇਬੇ ਨਾਨਕੀ
ਨਾਨਕੀ ਦੇ ਗੁਰਦੁਆਰੇ।
ਅੱਛਾ
ਸੋ ਅੱਗੇ ਆਪਾਂ ਇੱਕ ਵਾਰੀ ਚੱਲਦੇ ਆਂ, ਪਰ ਵਾਪਸੀ ਤੇ ਆਵਾਂਗੇ।
ਹਾਂ,
ਤੁਹਾਨੂੰ ਦਿਖਾਉਂਦੇ ਆ।
ਸੋ ਇੱਕ ਵਾਰੀ ਦਿਖਾ ਦਿਓ ਉਹਨਾਂ ਨੂੰ ਹੱਟ ਸਾਹਿਬ, ਮਤਲਬ ਬੇਬੇ ਨਾਨਕੀ ਦਾ ਗੁਰਦੁਆਰਾ ਇਹ ਵਾ।
ਅੱਛਾ, ਬੇਬੇ ਨਾਨਕੀ ਦਾ।
ਸੋ ਅੱਗੇ ਦੂਸਰਾ ਆਪਣਾ ਬੇਰ ਸਾਹਿਬ ਆ ਜਾਊਗਾ, ਜਿੱਥੇ ਗੁਰੂ ਨਾਨਕ ਦੇਵ ਜੀ ਰਹਿੰਦੇ ਸੀਗੇ ਤੇ ਮੀਨਿੰਗ ਇਸ਼ਨਾਨ ਪਾਣੀ ਇਹਨਾਂ ਉਹਨਾਂ ਉੱਥੇ ਕੀਤਾ ਸੀਗਾ। ਮਤਲਬ ਪੂਰਾ ਇਤਿਹਾਸਿਕ ਆ।
ਠੀਕ ਹੈ, ਮਤਲਬ ਜਿਹੜੇ ਆਪਣੇ ਸਿੱਖ ਵਾਲੇ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ।
ਹਮ, ਹਾਂਜੀ ਹਾਂਜੀ ਹਾਂਜੀ, ਆਉਣਾ ਚਾਹੀਦਾ ਜ਼ਰੂਰ। ਬਾਕੀ ਪਤਾ ਹੀ ਆ ਸਾਰਿਆਂ ਨੂੰ, ਦੱਸਣ ਦੀ ਲੋੜ ਨਹੀਂ ਗੀ।
ਸਹੀ ਗੱਲ, ਆਪਾਂ ਫਸਟ ਵਾਰ ਆਏ ਆ।
ਤੇ ਬਹੁਤ ਸਕੂਨ ਮਿਲਦਾ ਆ ਕੇ ਇੱਥੇ। ਤੇ ਸੋ ਮੈਨੂੰ ਵੀ ਮੇਰੀ ਫੈਮਿਲੀ ਕਿੱਦਾਂ ਆਏ ਸੀ, ਮੰਮੀ ਪਾਪਾ ਤੇ ਇੱਥੇ ਸੋ ਕੇ ਗਏ ਸੀ।
ਇੱਥੇ ਸੁੱਕ ਕੇ ਗਏ ਸੀਗੇ ਹਨਾ।
ਅੱਛਾ, ਜਿੱਦਾਂ ਅੰਮ੍ਰਿਤਸਰ ਜਾ ਕੇ ਸਕੂਨ ਜਿਹਾ ਮਿਲ ਜਾਂਦਾ ਹਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਉੱਦਾਂ ਹੀ ਸੇਮ ਸੇਮ ਉਹੀ ਫੀਲਿੰਗ ਆ।
ਹੂੰ, ਉੱਥੇ ਸਹੀ ਗੱਲ ਆ, ਸਾਰਾ ਕੁਝ ਕੰਮ ਕੁੰਮ ਜਾਣਾ ਉਦਾਂ ਭੋਲੇ ਸਾਰਾ ਕੁਝ, ਚਿੰਤਾ ਚੁੰਤਾ ਦੂਰ ਹੋ ਜਾਂਦੀ, ਕਿੰਨੀ ਮਰਜ਼ੀ ਟੈਨਸ਼ਨ ਹੋਵੇ ਹਨਾ।
ਬੰਦੇ ਨੂੰ ਭੁੱਲ ਜਾਂਦਾ। ਹਾਂ ਜਾਂਦਾ ਹਾਂ, ਕੋਈ ਵੀ ਕੋਈ ਵੀ ਘਰ ਬਾਹਰ ਦੀ ਟੈਨਸ਼ਨ ਹੁੰਦੀ ਭੁੱਲ ਜਾਂਦੀ। ਸੋ ਆਇਓ ਜ਼ਰੂਰ ਸਾਰੇ।
ਚਲੋ ਸਾਰੇ ਜਣੇ ਜ਼ਰੂਰ ਆਇਓ, ਮੱਥਾ ਟੇਕ ਕੇ ਜਾਇਓ।
ਇਹ ਬਾਕੀ ਅੱਗੇ ਜਾ ਕੇ ਦਿਖਾਉਨੇ ਆ।
ਸੰਗਤ ਸੰਗਤ ਬਹੁਤ ਆਉਂਦੀ ਰਹਿੰਦੀ ਹੈ ਇੱਥੇ ਹਨਾ, ਹਰ ਟਾਈਮ ਹੀ ਭੀੜ ਰਹਿੰਦੀ ਹੈ।
ਫ੍ਰੀ ਆ ਸਮਾਨ ਬਹੁਤ ਘੈਂਟ ਘੈਂਟ ਮਿਲਦਾ,
ਸੌ ਰੁਪਏ ਸੇਲ, ਸੌ ਰੁਪਏ ਸੇਲ।
ਬਹੁਤ ਵਧੀਆ।
ਹਰੇਕ ਚੀਜ਼ ਇਹ ਤੋਂ ਲੈ ਕੇ ਜ਼ੈਡ ਤੱਕ ਸਾਰਾ ਸਮਾਨ ਮਿਲੂਗਾ ਤੁਹਾਨੂੰ।
ਚੈੱਕ ਕਰ ਲਿਓ ਹੈ ਨਾ, ਬਹੁਤ ਵਧੀਆ।
ਸਹੀ ਗੱਲ ਆ, ਵਧੀਆ ਨਾ। ਜਿਹਨੇ ਔਰ ਠੰਡ ਠੰਡ ਵਾਲੇ ਦੇਖੋ, ਵਧੀਆ ਸ਼ਾਲ ਸ਼ੁਲ ਪਏ ਇਧਰ।
ਹਾਂਜੀ, ਜਿਹਨੇ ਸਟਾਲ ਵਗੈਰਾ ਲੈਣੇ ਆ ਜਾਓ।
ਅੱਗੇ ਅੱਗੇ ਵੀ ਆਊਗੇ ਬਹੁਤ ਨਾਈਟ ਸੂਟ ਵਗੈਰਾ, ਸਾਰਾ ਕੁਝ ਏ ਟੂ ਜ਼ੈਡ ਸਾਰਾ ਸਿਸਟਮ ਹੀ ਮਿਲਦਾ।
ਇਹ ਤੂੰ ਅੱਗੇ ਉਹ ਬਹੁਤ ਵਧੀਆ ਹੈ ਨਾ।
ਜੁੱਤੀਆਂ ਚੱਪਲਾਂ ਜੋ ਲਿਆਉਣਾ ਲਿਆ ਸਕਦੇ ਹੋ। ਸੋ ਅੱਗੇ ਉਹ
ਇਧਰੋਂ ਹੀ ਜਾਂਦੇ ਆ ਬਿਆਸ ਹੈ ਨਾ, ਆਪਾਂ ਇਧਰੋਂ ਜਾਈਏ।
ਉਹ ਉਹਦੇ ਸਾਹਮਣੇ ਦਿਖ ਰਿਹਾ ਨਾ ਗੁਰੂ ਘਰ।
ਹਾਂਜੀ ਹਾਂਜੀ ਗੁਰੂ ਘਰ ਉਹੀ ਆ ਬੇਰ ਸਾਹਿਬ ਮੇਨ ਗੁਰਦੁਆਰਾ, ਹਾਂਜੀ ਉਹੀ ਆ।
ਅੱਛਾ, ਉਹੀ ਹੈ ਸਰ।
ਤੇ ਅੰਦਰ ਟਿਕਟ ਕਰਾਉਣੀ ਪੈਂਦੀ ਜਾਣ ਲੱਗੇ, ਮਤਲਬ ਗੱਡੀ ਪਾਰਕਿੰਗ ਵਾਲੀ।
ਉਹ ਅੱਛਾ, ਠੀਕ ਹੈ, ਠੀਕ ਹੈ, ਸਮਝ ਗਏ।
ਹਮ, ਮਤਲਬ ਉੱਦਾਂ ਪੈਸਾ ਪੂਸਾ ਦਾ ਕੋਈ ਚੱਕਰ ਨਹੀਂ, ਫ੍ਰੀ ਹੁੰਦਾ ਸਾਰਾ ਕੁਝ ਇੱਥੇ।
ਜੁੱਤੀਆਂ
ਚੌਲ ਕਰਨਾ ਕਰ ਕਰ
ਇਹਨਾਂ ਨੂੰ ਹੁਣ ਜੁੱਤੀਆਂ ਪਸੰਦ ਆ ਗਈਆਂ ਮੈਨੂੰ ਲੱਗਦਾ।
ਇਹਨਾਂ ਨੂੰ ਜੁੱਤੀਆਂ ਤੇ ਸਟਾਲ ਪਸੰਦ ਆ ਗਏ।
ਖਾ ਖਾਣੀਆਂ ਵਾ ਕਿ ਕਿਵੇਂ ਕਰਨੀਆਂ?
ਲੈਣੀਆਂ।
ਹੁੰਦੀਆਂ ਲਾਣੇ ਖਾਣ ਵਾਸਤੇ।
ਦੇਖੋ ਕਿੰਨੀ ਭੀੜ ਆ ਹਨਾ, ਸੰਗਤ ਕਿੰਨੀ ਆ।
ਇੱਕ ਦਿਖਾ
ਅੱਜ ਵੈਸੇ ਸੰਗਰਾਂਦ ਵੀ ਸੀਗੀ ਨਾ, ਇਸ ਕਰਕੇ ਜ਼ਿਆਦਾ ਹੈ ਨਾ।
ਦੇ ਆਏ ਨੇ।
ਹਾਂਜੀ, ਆਪਾਂ ਕਿਹੜੀ ਸਾਈਡ ਆ ਗਏ ਹੁਣ?
ਆਪਾਂ ਆ ਗਏ ਆਪਣੇ ਕਿਲ੍ਹੇ ਦੇ ਪੁਰਾਣੇ, ਇਹ ਵੀ ਇਤਿਹਾਸ ਸੀਗਾ ਬਹੁਤ ਪੁਰਾਣਾ ਵਾ, ਰਾਜਿਆਂ ਦੇ ਟਾਈਮ ਦਾ ਵਾ। ਤੇ ਸੋ ਇੱਥੇ ਵੀ
ਕਹਿੰਦੇ ਬਹੁਤ ਵਧੀਆ ਲੋਕੇਸ਼ਨ ਆ।
ਆਪਾਂ ਇੱਥੇ ਕਰਨਾ ਆ ਸ਼ੂਟ,
ਇੱਥੇ ਵੀਡੀਓ ਵਗੈਰਾ ਸ਼ੂਟ ਹੁੰਦੀਆਂ ਵਾ ਹਨਾ, ਤੇ ਆਪਾਂ ਵੀ ਇੱਥੇ ਹੀ ਕਰੀਦਾ।
ਆਪਾਂ ਵੀ ਸ਼ੂਟ ਕਰਨਾ ਹੈ।
ਤੇ ਚਲੋ ਬਾਹਰ ਤੁਹਾਨੂੰ ਜਾ ਕੇ ਦਿਖਾਉਣੇ ਆ ਕੀ ਸਮਾਚਾਰ ਆ। ਤੇ ਬਾਕੀ ਹੁਣ ਪਤਾ ਲੱਗ ਹੀ ਗਿਆ ਸਾਰਿਆਂ ਨੂੰ, ਆਪਣੇ ਪਹੁੰਚ ਕੇ ਸਟਾਰ ਸਾਹਿਬ, ਸਟਾਰ ਸਾਹਿਬ ਵੀ
ਪਹੁੰਚ ਗਏ।
ਚਲੋ ਜੀ,
ਸੱਤ ਦੇ ਰਹਾਂਗੇ।
ਪਹੁੰਚ ਗਏ।
ਵਿਊ ਘੈਂਟ ਆ ਨਾ
ਵਿਊ ਬਾਬੇ ਪੂਰਾ ਘੈਂਟ ਆ ਇੱਥੇ,
ਪੂਰਾ। ਐਂ ਜੀ ਕਰਦਾ ਫੋਟੋ ਹੁਣੀ ਕਰੀਏ, ਅਸੀਂ ਸੇ ਚੜਾ ਦੇ ਤਾਂ।
ਵਿਊ ਪੂਰਾ ਘੈਂਟ ਆ ਨਾ। ਇਹ ਅੱਖਾਂ ਦੇ ਤੇ
ਹਾਂ, ਚਲੋ ਕੰਟੀਨ ਕਿੰਨੀ ਘੈਂਟ ਆ ਹੋਰ
ਕੀ ਆ,
ਹਾਂਜੀ, ਕੀ ਹਾਲ?
ਕੰਟੀਨ।
ਘੈਂਟ ਘੈਂਟ ਬਾਬੇ। ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੇ?
ਹਾਂਜੀ, ਕੀ ਹਾਲ ਚਾਲ ਜੇ?
ਠੀਕ ਠਾਕ ਜੋ।
ਠੀਕ ਠਾਕ ਜੋ?
ਮੈਂ ਤਾਂ ਥੱਕ ਹੀ ਜਾਣਾ ਗੱਡੀ ਚਲਾ ਚਲਾ ਕੇ।
ਥੱਕ ਗਏ? ਲੈ ਚਾਬੀ ਦੋ ਫਿਰ, ਮੈਂ ਚੱਲਦਾ ਵਾਂ, ਤੁਸੀਂ ਆ ਜਾਓ।
ਸੋ ਕੋਈ ਡਰਾਈਵਰ ਹੋਵੇ ਸਾਡੇ ਨਾਲ ਸੰਪਰਕ ਕਰੇ
ਚੱਲਿਓ ਨਾ
ਹਨਾ। ਇੱਧਰ ਨਹੀਂ ਬੱਸ ਜੀ ਵਾਲ ਕਿਸੇ ਨਹੀਂ ਜਾਣਾ, ਠੀਕ ਆ। ਮੈਂ
ਜੋ
ਚੱਲਦੇ ਅਸੀਂ ਪਹੁੰਚ ਚੁੱਕੇ ਹਾਂ।
ਠੀਕ ਠਾਕ ਜੋ।
ਦਿਖਾਉਨੇ ਆਪਾਂ ਤੁਹਾਨੂੰ ਲੋਕੇਸ਼ਨ ਫਿਰ।
ਠੀਕ ਆ, ਚੱਲ ਦੋਸਤੋ ਠੀਕ ਠਾਕ।
ਪਤਾ ਫਸਟ ਵਾਰ ਆਏ ਤੁਸੀਂ ਤਾਂ, ਬਹੁਤ ਵਾਰ ਆਏ ਹੋਗੇ ਨਾ ਭਾਈ?
ਹਾਂਜੀ ਹਾਂਜੀ, ਅਸੀਂ ਤਾਂ ਆਉਂਦੇ ਹੀ ਰਹਿੰਦੇ ਹਾਂ,
ਇਹਦਾ ਨੇੜੇ ਹੀ ਆ ਇਹਨਾਂ ਦੇ,
ਮੈਂ ਵੀ ਪਹਿਲੀ ਵਾਰ ਆਈ ਹਾਂ।
ਕਿੱਦਾਂ?
ਇਹਨਾਂ ਦੇ ਨੇੜੇ ਹੀ ਆਉਂਦੇ ਰਹਿੰਦੇ ਆ।
ਆਉਂਦੇ ਹੀ ਰਹਿੰਦੇ, ਆਉਂਦੇ ਹੀ ਰਹਿੰਦੇ ਇੱਥੇ।
ਓਕੇ, ਹੁਣ ਆਪਾਂ ਇੱਧਰ ਚੱਲਦੇ, ਕਿੱਧਰ ਜਾਣਾ?
ਪਹਿਲੀ ਵਾਰ ਆਏ ਤੇ
ਇੱਧਰੋਂ ਜਾਣਾ, ਇੱਧਰੋਂ ਚੱਲ ਜਾਓ, ਇੱਧਰੋਂ ਕਿੱਧਰੋਂ ਮਰਜ਼ੀ ਚੱਲ ਜਾਓ, ਐਂ ਚੱਲਦੇ।
ਐਂ ਚੱਲਦੇ, ਐਂ ਚੱਲਦੇ, ਐਂ ਚੱਲਦੇ।
ਲਓ ਜੀ, ਆਪਾਂ ਘੁੰਮਣ ਆਏ ਹਾਂ ਕਿਲ੍ਹਾ।
ਅਸੀਂ ਚੱਲਦੇ,
ਚਲੋ ਤੁਹਾਨੂੰ ਦਿਖਾਈਏ ਫਿਰ ਵਿਊ।
ਕਿਲ੍ਹਾ ਦੀ ਲੋਕੇਸ਼ਨ ਚੈੱਕ ਕਰੋ।
ਇਹ ਰਾਜਿਆਂ ਦੇ ਟਾਈਮ ਦਾ ਵਾ, ਰਾਜਿਆਂ ਦੇ ਟਾਈਮ ਦਾ।
ਰਾਜਾ ਟਾਈਮ ਦਾ ਭਾਜੀ।
ਪਤਾ ਕੀ ਕਰਦੇ ਹੁੰਦੇ ਸੀ, ਜੇਲ੍ਹ ਚ ਰਾਜਾ ਆਉਂਦਾ ਹੁੰਦਾ, ਥੱਲੋਂ ਸੁਰੰਗ ਆ, ਅੰਦਰ ਤੁਹਾਨੂੰ ਦਿਖਾ ਦਿੰਦੇ ਆ ਅੰਦਰ
ਅੱਛਾ
ਮੈਂ ਵੀ ਪਹਿਲੀ ਵਾਰ।
ਚੱਲ ਕੇ। ਪਤਾ ਕੀ ਰਾਜਾ ਤੇ ਹਾਂ ਇੱਥੇ ਇੱਥੇ
ਰਾਜਾ,
ਪਹਿਲੀ ਵਾਰ ਆਏ ਤੇ
ਆਪਾਂ ਪਹਿਲੀ ਵਾਰ ਆਏ ਨਾ,
ਨਹੀਂ, ਇੱਥੇ ਰਾਣੀਆਂ ਰੱਖੀਆਂ ਸੀ, ਸਹੀ ਗੱਲ, ਜੇਲ੍ਹ ਚ ਸਿੱਧਾ ਇੱਥੋਂ ਨਿਕਲਦਾ ਸੀ ਸੁਰੰਗ ਆ, ਦਿਖਾ ਦਿੰਦੇ ਆ।
ਅੱਛਾ
ਉਹ ਦੇਖ ਲਓ, ਬਹੁਤ ਸ਼ੀਸ਼ਾ
ਚਲੋ ਭਾਜੀ, ਦੇਖੀਏ ਫਿਰ ਆਪਾਂ
ਇਹ ਨਾ ਆ ਵਾ, ਫਿਰ ਬੰਦ ਕਰ ਦਿੱਤਾ ਗਿਆ ਸੀ ਥੱਲੋਂ ਬਾਅਦ ਚ। ਸੋ ਜਿੱਦਾਂ ਆਪਾਂ ਨੂੰ ਸੁਣਨ ਚ ਆਇਆ ਸੁਰੰਗ ਹੀ ਹੁੰਦੀ ਸੀ, ਜੇਲ੍ਹ ਚ ਆਉਂਦੀ ਸੀ, ਤੇ ਹੁਣ ਬੰਦ ਕਰ ਦਿੱਤੀ ਗਈ ਆ।
ਕੀ ਹੈ। ਅੱਛਾ,
ਇਹ ਕੀ ਗੁਫਾ?
ਹਾਂ, ਨੀਚੋਂ ਜਾਂਦੀ ਸੀ,
ਆਪਾਂ ਦੇਖ ਲਈ ਜੇਲ੍ਹ ਆ ਜਾਓ, ਦੇਖ ਲਈ ਜੇਲ੍ਹ ਹਨਾ, ਰਾਜੇ ਮਹਾਰਾਜਾ ਵਾਲੀ ਹਨਾ,
ਦੇਖ ਲਈਏ,
ਸਹੀ ਆ।
ਹਨਾ।
ਤੇ ਹੁਣ ਆਪਾਂ ਵੀਡੀਓ ਵਗੈਰਾ ਸ਼ੂਟ ਕਰਦੇ ਆ ਮਾੜੀ ਮੋਟੀ।
ਦੇਖਦੇ ਆਪਾਂ ਲੋਕੇਸ਼ਨ।
ਚਲੋ ਹੁਣ ਆਪਾਂ ਚੱਲਦੇ ਹਾਂ ਅਗਲੇ।
ਵੀਰੇ ਵੀਰੇ ਅਸੀਂ ਤੁਹਾਡੇ ਬੜੇ ਬਹੁਤ ਫੈਨ ਆ।
ਧੰਨਵਾਦ ਜੀ।
ਮਾੜੀਆਂ ਮੋਟੀਆਂ।
ਹੈਲੋ ਦੀ, ਤੁਹਾਡੇ ਨਾਲ ਫੋਟੋ ਖਿੱਚਣੀ ਆ, ਫੋਟੋ ਖਿੱਚਣੀ ਆ ਦੀ ਤੁਹਾਡੇ ਨਾਲ।
ਕਰਵਾ ਲਓ
ਆਪਾਂ ਨੂੰ ਮਿਲ ਗਏ ਆਪਣੇ ਫੈਨ।
ਭਾਜੀ ਆਈਓ ਮਾੜਾ ਜਿਹਾ, ਭਾਜੀ ਆਈਓ ਮਾੜਾ ਜਿਹਾ।
ਬਸ ਬਸ ਬਸ, ਰੋਲਾ ਨਹੀਂ ਪਾਉਣਾ,
ਭਾਜੀ ਤੁਸੀਂ ਜਾਇਓ ਮਾੜਾ ਜਿਹਾ, ਭਾਜੀ ਜਾਇਓ।
ਰੋਲਾ ਨਹੀਂ ਪਾਉਣਾ।
ਰੌਲਾ ਹੀ ਪੈ ਗਿਆ।
ਬੋਲਾ ਇਹ ਲੱਗ ਗਿਆ ਇੱਥੇ ਤਾਂ।
ਸਾਰੀਆਂ ਆਈ ਬੁੱਕੇ ਯਾਰ। ਸਾਰੇ ਖਿੱਚੀ ਪਹਿਲਾਂ ਤਾਂ ਉਹਦੇ ਤਿੰਨਾਂ ਦੀ ਖਿੱਚ ਲੈਂਦੇ। ਵੀਰੇ ਆਈਓ ਇੱਧਰ ਮੇਰਾ ਬੜਾ ਹਾਈ ਬੁੱਕੋ ਦੀਦੀ ਫੜੀ ਇਹਨੂੰ।
ਲੈ ਬਣਾਓ ਜੀ।
ਹਾਂਜੀ, ਠੀਕ ਹੈ।
ਸਹੀ ਹੁੰਦੀ ਹੋਈ ਆ।
ਠੀਕ
ਆ ਜਾ ਗੁੱਡੀ, ਆ ਜਾ।
ਅਸੀਂ ਸਪੈਸ਼ਲ ਬਠਿੰਡੇ ਤੋਂ ਲੈ ਕੇ ਆਏ, ਮੈਂ ਕਿਹਾ ਸਾਡਾ ਸ਼ਹਿਰ ਘੁਮਾਉਣਾ ਵਾ ਤੁਹਾਨੂੰ।
Thank you ਵੀਰੇ ਬਹੁਤ ਤੁਹਾਡਾ।
ਖਾਣੀ ਆਉਂਦੀ ਆ।
ਵੀਡੀਓ ਬਣਾ ਰਹੇ।
ਵਲੌਗ ਆਉਣਾ ਨਾ।
ਵਲੌਗ ਵਾ।
ਠੀਕ ਠਾਕ ਜੋ?
ਠੀਕ ਠਾਕ ਜੋ।
ਠੀਕ ਠਾਕ ਹੈ।
ਫਿਲਹਾਲ ਤਾਂ ਠੀਕ ਹੀ ਆ।
ਅੱਗੇ ਪਤਾ ਨਹੀਂ ਨਾ।
ਮੇਰੇ ਤਾਂ ਮਾਲਕ ਹੈ, ਨੱਚ ਨੱਚ ਕੇ ਰਹਿਣਾ ਤੇ
ਅੱਛਾ ਠੀਕ ਆ।
ਚਲੋ ਵੀ ਉਧਰ ਵੇਖ, ਹੁਣ ਵਾਲਾ ਗੁੱਡੀ ਵਾਲ ਵੇਖ।
ਨਾਲ ਹੀ ਹੁਣੇ ਹੀ ਉਹਨਾਂ ਨੂੰ ਛੱਡ ਕੇ ਆਏ। ਸੋ ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਹੈ, ਠੀਕ ਹੈ।
ਵੀਡੀਓ ਫੋਟੋ ਕਰਾ ਰਹੇ ਆ।
ਸਾਡੀ ਵਾਰੀ ਨਹੀਂ ਆ ਰਹੀ, ਦੇਖੋ ਅਸੀਂ ਵੀ ਵੇਟਿੰਗ ਲਿਸਟ 'ਚ ਖੜੇ ਹਾਂ, ਵੇਟਿੰਗ ਕਰੀ ਜੰਨੇ ਆ।
ਵੇਟਿੰਗ
ਸੋ ਇੱਧਰ ਵੀ ਫੋਟੋਆਂ ਸ਼ੋਟੋਆਂ ਹੋ ਰਹੀਆਂ ਨੇ, ਸਾਨੂੰ ਕੋਈ ਪੁੱਛਦਾ ਹੀ ਨਹੀਂ।
ਹਾਂਜੀ, ਹੁਣ ਆਪਾਂ ਫੋਟੋ ਸ਼ੂਟ ਕਰ ਲਿਆ, ਆਪਾਂ ਨੂੰ ਮਿਲ ਗਏ ਸੀ ਆਪਣੇ ਭਰਾ।
ਫੈਨ ਫਰੈਂਡ, ਤੁਸੀਂ ਦੇਖ ਹੀ ਸਕਦੇ ਹੋ, ਸਾ- ਆਪਾਂ ਨੂੰ ਬਹੁਤ
ਫਰੈਂਡ ਫਰੈਂਡ
ਮਿਲੇ ਇੱਧਰ ਦੇਖੋ, ਪੂਰਾ ਫਨ ਜਨ ਕੀਤਾ,
ਪਿਆਰ ਮਿਲਦਾ ਆਪਣੇ ਫਰੈਂਡਾਂ ਤੋਂ।
ਪੂਰਾ ਫੰਕਸ਼ਨ ਕੀਤਾ ਉਹਨਾਂ
ਪੂਰਾ ਪਿਆਰ ਸਤਿਕਾਰ ਮਿਲਿਆ ਸਾਰਿਆਂ ਦਾ।
ਹਾਂ, ਸਹੀ ਗੱਲ ਆ, ਵਧੀਆ ਲੱਗਦਾ ਜਦੋਂ ਇੰਨਾ ਪਿਆਰ ਮਿਲਦਾ।
ਹੁਣ ਜਾਣਾ, ਹੁਣ ਕਿੱਥੇ ਜਾਣਾ?
ਹਾਂ, ਸਹੀ ਗੱਲ ਹੈ ਜੀ।
ਹੁਣ ਕਿੱਥੇ ਆਣ ਗੋਲਗੱਪੇ? ਆਜੋ ਮਿੱਤਰੋ, ਆਜੋ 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 ਆਜੋ,
ਗੋਲ ਗੱਪੇ ਖਾਣ, ਗੋਲ
ਗੋਲ ਗੱਪੇ
ਆਪਾਂ ਚੱਲੇ
ਗੱਪੇ ਖਾਣ,
ਖਾਣ।
ਗੋਲ ਗੱਪੇ ਖਾਣ।
ਗੋਲ ਗੱਪੇ ਖਾਣ।
ਜੇ ਦੁਕਾਨਾਂ ਹੋ ਗਈਆਂ ਬੰਦ, ਫਿਰ ਗੋਲਗੱਪੇ ਨਹੀਂ ਮਿਲਣੇ।
ਉਹ ਉਹ ਭਾਈ, ਉਹ ਗੜਬੜ ਖਾ- ਉਹ ਬਰਗਰ ਖਾਣਾ ਕਿ ਗੜਬੜ ਖਾਣਾ?
ਗੜਬੜ ਹੀ ਖਾ ਲਾਂਗੇ,
ਬਰਗਰ ਨਹੀਂ, ਗੜਬੜ ਵੀ ਨਹੀਂ,
ਨਹੀਂ, ਗੋਲ ਗੱਪੇ ਹੀ ਖਾਣੇ।
ਗੜਬੜ ਹੀ ਖਾ ਲਾਂਗੇ।
ਗੋਲ ਗੱਪਾ ਖਾਣਾ, ਗੋਲ ਗੱਪਾ।
ਲੋਕੇਸ਼ਨ ਤੇ ਖੜੇ
ਭਾਜੀ ਧੱਕਾ।
ਧੱਕਾ ਨਹੀਂ ਭਾਜੀ, ਵਿਊ ਚੈੱਕ ਕਰੋ।
ਧੱਕਾ ਕਰੀ ਜਾਂਦੇ ਆ।
ਠੀਕ ਠਾਕ ਜੇ?
ਕੀ ਹੋਣਾ ਜੀ? ਠੀਕ ਠਾਕ, ਬਹੁਤ ਵਧੀਆ।
ਚੱਲ ਗਏ ਹੁਣ ਆਪਾਂ
ਚਲੋ
ਚੱਲੀਏ
ਚਲੋ ਚਲੋ ਭਾਜੀ।
ਤੇ ਹੁਣ ਸਜਾਣ ਲੱਗੇ ਆ ਘੁੰਮ ਫਿਰ ਲੈ।
ਹੁਣ ਕਿ- ਗੋਲ ਗੱਪੇ ਖਾਣੇ?
ਗੋਲ ਗੱਪੇ
ਗੋਲ ਗੱਪੇ ਖਾਣ ਚੱਲਦੇ।
ਚਲੋ
ਗੋਲ ਗੱਪੇ ਗੋਲ ਗੱਪੇ
ਗੋਲ ਗੱਪੇ ਗੋਲ ਗੱਪੇ ਆ, ਗੋਲ ਗੱਪੇ ਆ,
ਗੋਲ ਗੱਪੇ
ਗੋਲ ਗੱਪੇ ਗੋਲ ਗੱਪੇ
ਖਾਣੇ ਆ, ਖਾਣੇ ਆ, ਖਾਣੇ ਆ।
ਤੇਰੇ ਗੋਲ ਗੱਪੇ ਕਰਾਉਣੇ ਆ ਬਰਾਂਦਨੀ। ਕਿਵੇਂ ਕਹਿੰਦਾ ਤੂੰ?
ਉਹ ਬੰਦ ਨਹੀਂ, ਉਹ ਬੰਦ ਨਹੀਂ
ਕੌੜਾ ਮਿੱਠਾ ਬੋਲੇਗਾ
ਗੋਲ ਗੱਪੇ ਪੈਣੇ ਆ ਕਰਾਉਣੇ ਬੰਦ ਨਹੀਂ, ਤੂੰ
ਤੇਰੇ ਗੋਲ ਗੱਪੇ।
ਤੂੰ ਕੌੜਾ ਕੌੜਾ
ਤਿੱਖਾ ਤਿੱਖਾ ਬੋਲੇ
ਬੋਲੇ
ਬੋਲੇ ਜੱਟ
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 ਨੂੰ।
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 ਅੱਛਾ, ਮੈਂ ਕਦੋਂ
ਹਾਂ ਵੀ ਮਿੱਤਰੋ, ਚੱਕੋ ਪਰੌਂਠਾ ਫਿਰ। ਹਾਂਜੀ, ਕਿੱਦਾਂ ਸਾਰੇ? ਅੱਜ ਆਪਾਂ ਸੁਲਤਾਨਪੁਰ ਲੋਧੀ, ਕਿਹੜਾ ਚੌਂਕ ਸੀ? ਮੈਂ ਚੌਂਕ ਬੋਲੇ,
ਸੁਲਤਾਨ ਸੁਲਤਾਨਪੁਰ ਲੋਧੀ
ਗਰਾਰੀ ਚੌਂਕ
ਗਰਾਰੀ ਚੌਕ।
ਗਰਾਰੀ ਚੌਂਕ।
ਗਰਾਰੀ ਚੌਂਕ।
ਤੇ ਭਾਜੀ ਹੁਣੀ ਬਹੁਤ ਵਧੀਆ ਹਨਾ, ਬਰਗਰ ਵਗੈਰਾ, ਗੋਲ ਗੱਪੇ ਵਗੈਰਾ ਬਣਾਉਂਦੇ ਆ ਤੇ ਨੇਚਰ ਵੀ ਵਧੀਆ। ਸੋ ਸਾਰੇ ਜਣੇ ਜ਼ਰੂਰ ਇੱਥੇ ਆ ਕੇ ਵਿਜ਼ਿਟ
ਹਾਂ,
ਜਿਹੜਾ ਸੁਲਤਾਨਪੁਰ ਲੋਧੀ ਨੇੜੇ ਆ, ਉਹ ਤਾਂ ਜ਼ਰੂਰ ਵਿਜ਼ਿਟ ਕਰਿਓ।
ਕਰਿਓ, ਖਾ ਪੀ ਕੇ ਦੇਖਿਓ, ਜ਼ਰੂਰ ਕਰਿਓ। ਆਹ ਲੋਕੇਸ਼ਨ ਦਿਖਾ ਦਿਓ ਭਾਜੀ ਉਹਨਾਂ ਨੂੰ। ਨਹੀਂ ਆ ਰਹੀ ਬਿਲਕੁਲ।
ਹੋ ਰਿਹਾ ਚੌਂਕ ਸਾਹਮਣੇ ਜੀ। ਇੱਧਰ ਆ ਗਿਆ ਬਾਜ਼ਾਰ ਤੇ ਆ ਭਾਜੀ ਦੀ ਦੁਕਾਨ ਲੱਗ ਗਈ ਬੱਚੇ ਨੇ ਜਮਾ ਲਾਗੇ।
ਚੈੱਕ ਕਰੋ।
ਲੱਗੇ
ਲੈ ਹਰਤੀ ਸਾਰੇ ਉੱਠੇ ਨਹੀਂ ਕੱਢੇ ਜਾ ਰਹੇ।
ਹਾਂਜੀ ਦੋਸਤੋ, ਗੋਲ ਗੱਪੇ ਬਹੁਤ ਟੇਸਟੀ ਸੀ ਭਾਜੀ ਉਹਨਾਂ ਦੇ।
ਗੋਲ ਗੱਪੇ ਸੀ ਟੇਸਟੀ ਹੈ ਨਾ, ਬਹੁਤ ਟੇਸਟੀ।
ਆਪਾਂ ਹਾਂਜੀ ਜ਼ਰੂਰ ਆਉਣਾ
ਸਾਰਿਆਂ ਨੇ ਜ਼ਰੂਰ ਆਉਣਾ ਇੱਥੇ,
ਹਾਂਜੀ, ਜ਼ਰੂਰ ਆਇਓ, ਚੈੱਕ ਕਰਿਓ ਖਾ ਕੇ ਦੇਖਿਓ।
ਚਾਹੀਦਾ, ਨਾਲੇ ਆਪਣੇ ਪੰਜਾਬੀ ਬੰਦੇ ਨੂੰ ਸਪੋਰਟ ਕਰਿਆ ਕਰੋ।
ਉਹਨਾਂ ਦਾ ਬਹੁਤ ਕੰਮ ਆ। ਹਾਂ ਹਾਂ,
ਗੁਰਦੁਆਰੇ ਦੇ ਨਾਲ ਹੀ ਆ।
ਤੁਹਾਨੂੰ ਪਤਾ ਹੀ ਸਫਾਈ ਸਫਾਈ ਸਾਰਾ ਬਹੁਤ ਵਧੀਆ।
ਨਹੀਂ ਨਹੀਂ ਸਹੀ ਗੱਲ ਆ, ਘੈਂਟ ਕੰਮ ਆ ਪੂਰਾ। ਆਹ ਦੇਖੋ ਦਿਖਾ ਦਿੰਦੇ ਆਪਾਂ ਵੀ। ਆਹ ਦੇਖੋ ਜਮਾ ਬੱਤੀਆਂ ਦੇ ਲੱਗ ਗਈ ਉਹ ਚੌਕ ਕੋਲੇ ਹਨਾ।
ਹਾਂ, ਬੱਤੀਆਂ ਵਾਲੇ ਚੌਂਕ ਲੱਗ ਗਈ ਆ ਤੇ ਸਾਰੇ ਜਣੇ ਜ਼ਰੂਰ ਆ ਕੇ ਆਇਓ, ਇਹੀ ਰਿਕੁਐਸਟ ਆ।
ਸਹੀ ਗੱਲ ਆ, ਵਧੀਆ ਕਿਸੇ ਦਾ ਕੰਮ
ਹਾਂ ਹਾਂ, ਕੰਮ ਕੰਮ ਹੈ ਵੀ ਬਹੁਤ ਵਧੀਆ।
ਭਾਜੀ ਗਰਮੀ ਕਿੰਨੀ ਹੈ ਨਾ,
ਇਹ ਨਹੀਂ ਬਈ ਅਸੀਂ ਉੱਤੋਂ ਲਾਵਾਂ ਕਹਿਣ ਡਿਆ, ਵੀਡੀਓ ਬਣਾਈ ਅਸੀਂ ਦਿਲੋਂ ਬਣਾਈ, ਨਾ ਕੁਛ ਉਤਾਂ ਹਨਾ ਉਹ ਨਹੀਂਗਾ।
ਨਹੀਂ ਨਹੀਂ ਸਹੀ ਗੱਲ ਆ।
ਵੀਡੀਓ ਬਣਾਈ ਦਿਲੋਂ ਬਈ ਵਧੀਆ ਕੰਮ ਵਧੀਆ ਪੰਜਾਬੀ ਬੰਦਾ ਆਪਣਾ ਹਨਾ।
ਹਾਂ ਚਲੋ
ਭਾਈ ਉਹਨੇ ਸ਼ਕਰ ਦੇ ਦਿੱਤੀ ਫੜਨ ਪਤਾ ਕਿਦਾਂ ਡਿਆ ਲਿਆਓ ਹੱਥ ਪਹਿਲਾਂ ਹੀ ਸੀ ਜਿਹੜਾ ਮੈਂ ਕਿਹਾ ਰਹਿਣ ਦੋ ਰਹਿਣ ਦੋ ਹਨਾ।
ਜੇ ਬਣਾਈ ਤੇ ਖਾਣਾ ਤੇ ਬਣਾਈ ਆ, ਖਾਣਾ ਤੇ ਬਣਾਈ।
ਦੋ ਹੱਥ
ਗਾਣੇ ਗਾਣੇ ਆ ਫਿਰ ਕੀ ਆ, ਸ਼ਕਰਕੰਦੀ ਸ਼ਕਰਕੰਦੀ ਆ।
ਗਾਣੀਆਂ ਗਾਣੀਆਂ ਫਿਰ ਕੀ ਹੈਗਾ
ਭਾਈ ਉਹਨਾਂ ਦਾ ਕੰਮ ਬਹੁਤ ਘੈਂਟ, ਸਫਾਈ ਬਹੁਤ ਆ ਨਾ।
ਹਾਂ, ਸਫਾਈ ਤੇ ਸਫਾਈ ਤੇ ਕੁਆਲਿਟੀ ਬਹੁਤ ਇੱਕ ਨੰਬਰ ਆ ਹਨਾ। ਸੋ ਸਾਰੇ ਜਣੇ ਜ਼ਰੂਰ ਆਇਓ।
ਸਾਰੇ ਜਾਣੇ ਜ਼ਰੂਰ ਆਓ ਤੇ ਸਪੋਰਟ ਕਰੋ ਆਪਣੇ ਪੰਜਾਬੀ ਭਾਈਆਂ ਨੂੰ।
ਬੇਬੀ ਚਾਟ ਭੰਡਾਰ।
ਹੂੰ ਬੇਬੀ ਚਾਟ, ਬੇਬੀ ਚਾਟ ਭੰਡਾਰ
ਬਹੁਤ ਵੀ ਚਾਟ ਮਸਾਲਾ।
ਹਲਾ ਬੋਬੀ
ਚਾਟ ਭੰਡਾਰ।
ਬੇਬੀ ਕਹੀ ਜਾਂਦੇ ਬੋਬੀ ਆ,
ਉਧਰ ਮਸਾਲਾ ਕਹਿੰਦੇ ਬੋਬੀ, ਬੋਬੀ ਚਾਟ ਮਸਾਲਾ।
ਬੋਬੀ ਆ, ਬੋਬੀ ਬੋਬੀ।
ਓਕੇ ਬਾਈ,
ਚੱਲੀਏ ਭਾਜੀ, ਚਲੋ ਆਜੋ, ਚੱਲ ਫਿਰ ਆਜੋ।
ਚਲੋ ਓਕੇ
ਉਹਦੇ ਵੀਡੀਓ ਆ।
ਇੱਧਰ ਇੱਧਰ ਇੱਧਰ, ਬਾਏ ਬਾਏ।
ਬਾਏ।
Bye bye. ਹਾਂਜੀ ਦੋਸਤੋ, ਕੀ ਹਾਲ ਚਾਲ ਜੀ?
ਬਸ ਠੀਕ ਜੀ, ਠੀਕ ਠਾਕ।
ਠੀਕ ਠਾਕ ਜੋ?
ਠੀਕ ਠਾਕ।
ਤੇ ਹਾਂਜੀ ਹਾਂਜੀ ਹੁਣ ਆਪਾਂ ਬੰਨਣਾ ਰੁਮਾਲ ਰਮੂਲ ਹਨਾ, ਤੇ ਹੁਣ ਆਪਾਂ ਜਾ ਰਹੇ ਹਾਂ ਅੰਦਰ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਚੱਲੀਏ ਹੁਣ ਆਪਾਂ ਜੀ, ਸੈੱਟ ਜੇ ਰੁਮਾਲ ਮੇਰਾ।
ਹਾਂਜੀ ਠੀਕ ਹੈ, ਵਧੀਆ।
ਪਰਮਾਤਮਾ ਚੜ੍ਹਦੀ ਕਲਾ ਚ ਰੱਖੇ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਸੋ ਇੱਦਾਂ ਹੀ ਤਰੱਕੀਆਂ ਬਖਸ਼ੇ ਸਾਰਿਆਂ ਨੂੰ।
ਹੁਣ ਆਪਾਂ ਚੱਲੀਏ ਜੀ।
ਤੇ ਇਸੇ ਕਰਕੇ ਟ੍ਰੈਫਿਕ ਜ਼ਿਆਦਾ ਆ। ਥਾਰ ਕਿੰਨੀ ਵਧੀਆ ਨਾ,
ਕਿੱਡੀਆਂ ਆ,
ਲਿਆਵਾਂਗੇ ਕਦੇ।
ਬਾਬਾ ਸੁੱਖ ਰੱਖੇ।
ਮੈਂ ਆਪ ਹੀ ਰੌਲਾ ਪਾਉਣ ਦੀ।
ਉਹ ਵੀ ਲੈ ਲਿਆ ਆਪਾਂ।
ਮੈਂ ਰੱਖ ਲਿਆ।
ਸੀ ਹਾਂਜੀ, ਆਪਾਂ ਲੈ ਲਿਆ ਪ੍ਰਸ਼ਾਦ। ਸੋ ਆਪਾਂ ਜਾ ਰਹੇ ਹਾਂ ਹੁਣ ਮੱਥਾ ਟੇਕਣ ਅੰਦਰ। ਤੇ ਸੋ ਅੰਦਰ ਦਾ ਦੇਖੋ ਵੀਡੀਓ ਵਗੈਰਾ ਬਣਾਉਣ ਦਿੰਦੇ ਆ ਕਿ ਨਹੀਂ। ਬਾਕੀ ਆ ਵਿਊ ਚੈੱਕ ਕਰ ਸਕਦੇ ਆ।
ਆ ਬੇਰ ਸਾਹਿਬ ਹੈ ਜੀ, ਆ ਬੇਰੀ ਆ, ਬਹੁਤ ਇਤਿਹਾਸਿਕ ਜਗ੍ਹਾ। ਤੇ ਅੰਦਰ ਥੋੜ੍ਹੀ ਉਹਨਾਂ ਵੀਡੀਓ ਦੀ ਦਿੱਕਤ ਸੀ, ਨਹੀਂ ਬਣਾਉਣ ਦਿੱਤੀ, ਸੋ ਤਾਂ ਨਹੀਂ ਬਣਾਈ।
ਇੱਥੇ ਘੋੜੀ ਬਣੀ ਸੀ ਬਾਬਾ ਜੀ ਨੇ, ਘੋੜੀ ਬਣੀ ਸੀ ਬਾਬਾ ਜੀ ਨੇ।
ਹਾਂਜੀ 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 ਬਾਬਾ ਗੁਰੂ ਨਾਨਕ ਦੇਵ ਜੀ ਬਾਬਾ ਜੀ।
ਇੱਥੇ ਪੁੱਤ ਮਿਲਦੇ ਆ ਨਾ।
ਹਾਂਜੀ, ਇੱਥੋਂ ਯਾਨੀ ਕਿ ਕਹਿੰਦੇ ਜੋ ਸੱਚੇ ਦਿਲੋਂ ਸੁੱਖਣਾ ਸੁੱਖਦਾ ਪੂਰੀ ਹੁੰਦੀ ਆ।
ਹਾਂਜੀ,
ਹਾਂਜੀ, ਮੱਥਾ ਟੇਕ ਲਿਆ,
ਲਓ ਜੀ, ਆਪਾਂ ਮੱਥਾ ਟੇਕ ਲਿਆ ਜੀ। ਹੁਣ ਆਪਾਂ ਬਾਹਰ ਆ ਗਏ,
ਪ੍ਰਸ਼ਾਦ ਲੈ ਲਿਆ।
ਪ੍ਰਸ਼ਾਦ ਛਕ ਲਿਆ ਤੇ ਹੁਣ ਆਪਾਂ ਲੰਗਰ ਛਕਣ ਜਾ ਰਹੇ ਹਾਂ, ਜਾਣਾ।
ਆਪਾਂ ਪ੍ਰਸ਼ਾਦ ਖਾ ਲਿਆ। ਹੁਣ ਆਪਾਂ ਲੰਗਰ ਛਕਦੇ ਹਾਂ।
ਇੱਥੇ ਆਪਾਂ ਪਹਿਲੀ ਵਾਰ ਆਏ ਸੀਗੇ, ਬਹੁਤ ਵਧੀਆ ਲੱਗਿਆ, ਸਕੂਨ ਮਿਲ ਜਾਂਦਾ ਇੱਥੇ ਆ ਕੇ, ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਲੱਗੀ।
ਜੀ ਦਾ ਗੁਰਦੁਆਰਾ ਬਹੁਤ ਵਧੀਆ ਲੱਗਿਆ, ਪਹਿਲੀ ਵਾਰ ਆਏ ਆਪਾਂ।
ਤੇ ਬਾਕੀ ਸਰੋਵਰ ਸੀ ਜਿੱਥੇ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਦੇ ਸੀ। ਤੇ ਆਹ ਕਿੱਦਾਂ ਬੇਰੀ ਆ, ਬੇਰੀ ਸਾਹਿਬ ਜਿਹਨੂੰ ਕਹਿੰਦਾ ਬੇਰ ਸਾਹਿਬ।
ਜਿਹੜਾ ਸਾਡਾ ਬਲਾਗ ਦੇਖਦਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਤੇ ਰੱਖੇ।
ਤੇ ਹੁਣ ਇਹਨਾਂ ਦਾ ਵੀ ਮਾਲਕ ਜਲਦੀ ਜਲਦੀ ਵਿਆਹ ਕਰਵਾਵੇ, ਫਿਰ ਆਪਾਂ ਇਹਨਾਂ ਦੇ ਵਿਆਹ ਤੇ ਜਾਵਾਂਗੇ।
ਹਾਂਜੀ, ਹੁਣ ਆਪਾਂ ਚੱਲੇ ਆ, ਮੱਥਾ ਆਪਾਂ ਟੇਕ ਲਿਆ ਤੇ ਬਹੁਤ ਵਧੀਆ ਲੱਗਿਆ, ਬਹੁਤ ਸਕੂਨ ਮਿਲਦਾ। ਤੁਸੀਂ ਵੀ ਜ਼ਰੂਰ ਆਓ ਇੱਕ ਵਾਰ। ਤੇ ਬਾਕੀ ਬਾਕੀ ਅਸੀਂ ਉਹ ਤਾਂ ਬੇਰੀ ਪਹਿਲੀ ਵਾਰ ਦੇਖੀ ਸੀ ਹਨਾ।
ਗੁਰਦੁਆਰਾ ਬਹੁਤ
ਬਾਕੀ ਜੋ ਵੀ ਇੱਥੇ ਆਉਂਦਾ ਸੱਚੇ ਦਿਲੋਂ ਨਾ ਆਪਣੀ ਸੁੱਖਣਾ ਸੁੱਖਦਾ ਹਰੇਕ ਦੀ ਪੂਰੀ ਹੁੰਦੀ ਹੈ, ਕਿਉਂਕਿ ਸਾਡੀ ਵੀ ਹੋਈਆਂ ਹੋਈਆਂ ਤਕਰੀਬਨ ਸੁੱਖਣਾ ਸੁੱਖਣਾ ਸਾਰੇ।
ਆਪਾਂ ਵੀ ਸੋਚੀ
ਹਾਂਜੀ, ਆਪਾਂ ਪਹਿਲੀ ਵਾਰ ਸੁੱਖ ਸੁੱਖਿਆ, ਆਪਾਂ ਦੂਜੀ ਵਾਰ ਫੇਰ ਆਵਾਂਗੇ।
ਆਪਾਂ ਵੀ ਸੁੱਖ ਸੁੱਖੀ ਆ, ਜਦੋਂ ਆਪਣੀ ਪੂਰੀ ਆਪਾਂ ਦੁਬਾਰਾ ਫੇਰ ਆਵਾਂਗੇ।
Thank you, bye.
ਚਲੋ ਮਿਲਦੇ ਆ ਫਿਰ, ਆ ਜਾਓ।
Thank you ਜੀ। ਹੁਣ ਆਪਾਂ ਚੱਲੇ ਘਰੇ, ਬਾਏ। ਮਿਲਦੇ ਆਪਾਂ ਨੈਕਸਟ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।